ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਸੀਆਂ ਦੇ ਮੁੱਦੇ ਤੇ, ਭਈਆਂ ਦੇ ਮੁੱਦੇ ਤੇ, ਉਹਨਾਂ ਨੂੰ ਭਜਾਉਣ ਵਾਲੇ ਮੁੱਦੇ ਤੇ ਉਗਰਾਹਾਂ, ਮੁੱਖ ਮੰਤਰੀ ਭਗਵੰਤ ਮਾਨ, ਰਾਜੇਵਾਲ ਜਾਂ ਹੋਰ ਕਾਮਰੇਡ ਵਗੈਰਾ, ਇਹਨਾਂ ਦੇ ਇੱਕੋ ਤਰਜ਼ ਤੇ ਬਿਆਨ ਆਏ ਨੇ, ਇੱਕੋ ਤਰਜ਼ ਤੇ ਵੀ ਭਈਆਂ ਨੂੰ ਕੋਈ ਨਹੀਂ ਭਜਾ ਸਕਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹਨਾਂ ਨੇ ਦੇਖੋ, ਭਈਆਂ ਨੂੰ ਹਜੇ ਪਹਿਲਾਂ ਪਤਾ ਨਾ ਹੋਵੇ, ਕੋਈ ਪਤਾ ਨਹੀਂ। ਸੋ ਇਹ ਜਦੋਂ ਬਿਆਨ ਦਿੰਦੇ ਨੇ, ਮੁੱਖ ਮੰਤਰੀ ਪਤਾ ਕੀ ਕਹਿੰਦਾ? ਜਿਹੜੇ ਯੂਪੀ ਬਿਹਾਰ ਦੇ ਵਿੱਚ, ਹੋਰ ਇਲਾਕਿਆਂ ਦੇ ਵਿੱਚ ਸਾਡੇ ਲੋਕਾਂ ਦੀਆਂ ਟਰਾਂਸਪੋਰਟਾਂ ਨੇ ਅੱਗ ਨੇ ਅੱਗ ਅਗਨ ਭੇਟ ਕਰ ਦੇਣਗੇ, ਉਹਨਾਂ ਨੂੰ ਅੱਗ ਲਾ ਦੇਣਗੇ। ਇਹਨਾਂ ਨੇ ਆਪ ਭਈਆਂ ਨੂੰ ਇਸ਼ਾਰਾ ਕਰਕੇ ਇਹ ਗੱਲਾਂ ਦੱਸੀਆਂ ਨੇ ਵੀ ਜਿਹੜੇ ਹੋਰ ਯੂਪੀ ਬਿਹਾਰ ਦੇ ਵਿੱਚ ਕਿਤੇ ਵੀ ਪੰਜਾਬੀ ਰਹਿੰਦੇ ਨੇ, ਉਹਨਾਂ ਦੀ ਪ੍ਰਾਪਰਟੀ ਨੂੰ ਤੁਸੀਂ, ਇਹਨਾਂ ਨੇ ਖੁਦ ਨੇ ਕਿਹਾ ਭਗਵੰਤ ਮਾਨ ਹੋਰਾਂ ਨੇ, ਵੀ ਤੁਸੀਂ ਉਹਨਾਂ ਨੂੰ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾ ਦਿਓ। ਇਹਨਾਂ ਨੇ ਖੁਦ ਇਹ ਬਿਆਨ ਦੇ ਕੇ ਉਹਨਾਂ ਨੂੰ, ਭਈਆਂ ਨੂੰ ਉਤਸ਼ਾਹਿਤ ਕੀਤਾ ਇਹਨਾਂ ਗੱਲਾਂ ਨਾਲ। ਸੋ ਪੰਜਾਬੀਓ ਜਾਗੋ, ਇਹ ਤੁਹਾਡੇ ਆਪਣੇ ਨਹੀਂ। ਦੇਖੋ, ਬੀਤੇ ਦਿਨਾਂ ਤੋਂ ਲੈ ਕਰਕੇ ਗੁਰਿੰਦਰ ਢਿੱਲੋਂ ਬਿਆਸ ਵਾਲਾ ਬਾਬਾ ਜਿਹੜਾ, ਉਹ ਕਦੇ ਕਿਸੇ ਬਾਬੇ ਕੋਲ ਮਿਲਣ ਜਾਂਦਾ, ਕਦੇ ਕਿਸੇ ਲੀਡਰ ਕੋਲ ਭੱਜਦਾ, ਜੇਲ੍ਹਾਂ 'ਚ ਮਿਲਦਾ ਫਿਰਦਾ। ਇੱਕ ਪਾਸੇ ਤਾਂ ਉਹਨੂੰ ਲੋਕ ਰੱਬ ਕਹਿ ਰਹੇ ਨੇ, ਫਿਰ ਉਹਨੂੰ ਜੇਲ੍ਹਾਂ 'ਚ ਬੈਠੇ ਨਸ਼ਾ ਤਸਕਰਾਂ ਨਾਲ ਮੁਲਾਕਾਤਾਂ ਕਰਨ ਦੀ ਕੀ ਲੋੜ ਪੈ ਗਈ? ਹਜ਼ਾਰਾਂ ਕਾਤਲ ਕਤਲ ਕਰਕੇ ਪੰਥ ਦੀਆਂ ਸਿਰਮੌਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਮੁਖੀ ਬਣੇ ਹੋਏ ਜਿਹੜੇ ਲੋਕ ਨੇ, ਉਹਨਾਂ ਨੂੰ ਮਿਲਣ ਦੀ ਕੀ ਲੋੜ ਪੈ ਗਈ? ਫਿਰ ਉਹ ਤਾਂ ਰੱਬ ਤੋਂ ਹੀ ਮੁਨਕਰ ਨੇ। ਇਹ ਅਖੌਤੀ ਰੱਬ ਜਣੇ ਖਣੇ ਦੇ ਪੈਰੀਂ ਹੱਥ ਲਾਉਂਦਾ ਫਿਰਦਾ, ਇਹਨੂੰ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਬਣਾਉਣ ਨੂੰ ਫਿਰਦੀ ਆ। ਸੋ ਵੀਰੋ, ਮੈਂ ਬੇਨਤੀ ਕਰਦਾ, ਇਹਨਾਂ ਗੱਲਾਂ ਤੋਂ ਸੁਚੇਤ ਹੋ, ਇਹ ਬਾਬਿਆਂ ਤੇ ਲੀਡਰਾਂ ਤੋਂ ਖਹਿੜਾ ਛਡਾਓ। ਕਾਮਰੇਡ ਤੇ ਕਿਸਾਨ ਯੂਨੀਅਨਾਂ ਨੇ ਜਿਹੜੀਆਂ, ਇਹ ਸਾਰੀਆਂ ਪ੍ਰਵਾਸੀਆਂ ਦੇ ਮੁੱਦੇ ਤੇ ਇੱਕੋ ਹੀ ਨੇ। ਜਿੱਥੇ ਕਿਤੇ ਤੁਸੀਂ ਅੰਦੋਲਨ ਕਰੋਗੇ, ਇਹ ਤੁਹਾਡੇ ਖਿਲਾਫ ਪਰਚਾ ਦਰਜ ਖੁਦ ਕਰਾਉਣ ਨੂੰ ਜਾਣਗੇ। ਮੈਨੂੰ ਕਈ ਮੁਲਾਜ਼ਮ ਵੀਰਾਂ ਨੇ ਵੀ ਦੱਸਿਆ, ਕਹਿੰਦੇ ਉਗਰਾਹਾਂ ਗਰੁੱਪ ਆ ਜਿਹੜਾ, ਉਹਨਾਂ ਨੇ ਤੁਹਾਡੀਆਂ ਵੀਡੀਓ ਸਾਨੂੰ ਬਹੁਤ ਸਿੱਟੀਆਂ, ਬਹੁਤੇ ਮੁਲਾਜ਼ਮਾਂ ਨੇ, ਵੀ ਇਹ ਤੇ ਬੰਦੇ ਤੇ ਪਰਚਾ ਦਰਜ ਕਰੋ, ਇਹ ਤੇ ਬੰਦੇ ਤੇ ਪਰਚਾ ਦਰਜ ਕਰੋ। ਸੋ ਮੈਂ ਕਹਿਣਾ ਚਾਹੁੰਦਾ ਉਗਰਾਹਾਂ ਗਰੁੱਪ ਨੂੰ, ਜਿਹੜਾ ਤੁਸੀਂ ਨੇ ਜ਼ੋਰ ਲਾਉਣਾ ਲਾ ਕੇ ਰਹੋ। ਸੋ ਅਸੀਂ ਤੁਹਾਨੂੰ ਤੁਹਾਡੀ ਹੁਣ ਜਿਹੜੀ ਆ ਦਾਲ ਗਲਣ ਨਹੀਂ ਦਿੰਦੇ, ਹੁਣ ਨਹੀਂ ਤੁਹਾਡੀ ਦਾਲ ਗਲਣ ਦਿੰਦੇ। ਤੁਸੀਂ ਨੇ ਪੰਜਾਬ ਨੂੰ ਲੁੱਟ ਲਿਆ ਜਿੰਨਾ ਲੁੱਟਣਾ ਸੀ। ਉਗਰਾਹਾਂ ਗਰੁੱਪ, ਰਾਜੇਵਾਲ ਗਰੁੱਪ, ਰਜਿੰਦਰਦੀਪ ਸਿੰਘ ਵਾਲਾ, ਇਹ ਸਾਰੇ ਖੱਚ ਨੇ, ਇਹਨਾਂ ਦਾ ਸਾਥ ਛੱਡੋ। ਸੋ ਮਜ਼ਦੂਰਾਂ ਦੀ ਜਿਹੜੀ, ਪੰਜਾਬੀ ਮਜ਼ਦੂਰਾਂ ਦੀ ਕਿਰਤ ਹੈ, ਉਹਨੂੰ ਵੀ ਇਹ ਲੁੱਟ ਰਹੇ ਨੇ। ਇਹ ਸਾਰੇ ਲੁੱਟਣ ਤੇ ਲੱਗੇ ਹੋਏ ਨੇ। ਪੰਜਾਬੀ ਮਜ਼ਦੂਰਾਂ ਦੇ ਅਸੀਂ ਹੱਕ 'ਚ ਹਾਂ। ਸੋ ਕਈ ਲੱਖੇ ਸਿਧਾਣੇ ਨੂੰ ਗਲਤ ਬੋਲੀ ਜਾਂਦੇ ਨੇ। ਲੱਖੇ ਸਿਧਾਣੇ ਨੇ ਪੰਜਾਬ ਦਾ ਵਿਗਾੜਿਆ ਕੀ ਆ? ਕੁਝ ਵੀ ਨਹੀਂ ਵਿਗਾੜਿਆ। ਉਹਨੂੰ ਕੱਲ੍ਹ ਨੂੰ ਗੁੜ ਵਾਲੇ ਘੁਲਾੜੇ ਤੇ ਪੰਜਾਬੀ ਬੰਦੇ ਦੇ ਦਿਓ, ਕੱਲ੍ਹ ਨੂੰ ਭਈਏ ਕੱਢ ਦੇਣਗੇ, ਇਹ ਮੇਰੀ ਗਾਰੰਟੀ ਹੈ। ਸੋ ਬੇਨਤੀ ਆ ਵੀਰੋ, ਸਾਰੇ ਇਹਨਾਂ ਭਈਆਂ ਨੂੰ ਭਜਾਉਣ ਦੀ ਕੋਸ਼ਿਸ਼ ਕਰੋ। ਭਜਾਉਣ ਦੀ ਇੱਕੋ ਇੱਕ ਕੋਸ਼ਿਸ਼ ਆ, ਸਾਰਿਆਂ ਤੋਂ ਵਧੀਆ ਬਿਹਤਰ ਤਰੀਕਾ ਵੀ ਇਹਨਾਂ ਦੀਆਂ ਦੁਕਾਨਾਂ ਤੋਂ, ਇਹਨਾਂ ਦੀਆਂ ਰੇਹੜੀਆਂ ਫੜੀਆਂ ਤੋਂ, ਇਹਨਾਂ ਦੇ ਹੋਟਲਾਂ ਤੋਂ, ਇਹਨਾਂ ਤੋਂ ਕੋਈ ਚੀਜ਼ ਨਾ ਖਰੀਦੋ। ਭਈਆਂ ਤੋਂ ਕੋਈ ਖਰੀਦੋ ਫਰੋਖਤ ਨਾ ਕਰੋ। ਸੋ ਪੰਜਾਬ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।